ਨਰਿੰਦਰ ਮੋਦੀ, ਖੁਦਾ ਦਾ ਵਾਸਤਾ, ਜੇ ਤੂੰ ਸਕੇ ਪਿਓ ਦਾ, اک ਹਲਾਲ ਦੀ ਔਲਾਦ ਆ, ਸਾਡੇ ਤੇ ਇੱਕ ਵਾਰੀ ਹਮਲਾ ਕਰ ਦੇ। ਸਾਡੇ ਤੇ ਇੱਕ ਵਾਰੀ ਹਮਲਾ ਕਰ ਕੇ ਐਸ ਕੁੱਤੀ ਬੱਚਿਆਂ ਨੇ ਗਜ਼ਵਾ ਹਿੰਦ ਲੜਨਾ ਸੀ, ਅਸੀਂ ਜੰਗ ਲੱਗੀ ਨਹੀਂ ਵੇਖੀ। ਫਿਰ 51 ਸਾਲਾਂ ਦੇ ਵਿੱਚ ਇਹਨਾਂ ਦੀ ਭੈਣ ਨੂੰ ਵੜਿਆ, ਇਹਨਾਂ ਨੇ ਸਾਨੂੰ ਸਿਰਫ ਡਰਾਇਆ ਹੀ ਆ। ਇਹਨਾਂ ਨੇ ਕਸ਼ਮੀਰ ਲੈਣਾ ਸੀ, ਇਹਨਾਂ ਨੇ ਨਹੀਂ ਲਿਆ। ਇਹਨਾਂ ਨੇ ਫਲਸਤੀਨ ਆਜ਼ਾਦ ਕਰਾਉਣਾ ਸੀ, ਇਹਨਾਂ ਨੇ ਨਹੀਂ ਕਰਵਾਇਆ। ਲੇਕਿਨ ਤੇਰੇ ਅੱਗੇ ਹੱਥ ਜੁੜੇ, ਖੁਦਾ ਦਾ ਵਾਸਤਾ, ਇੱਕ ਵਾਰੀ ਸਾਡੇ ਤੇ ਹਮਲਾ ਕਰ ਦੇ। ਮੈਂ ਚਾਹੁੰਦਾ ਵਾਂ ਕਿ ਮੈਂ ਆਪਣੇ ਮੁਲਕ ਦੇ ਨਾਲ ਖੜਾ ਹੋਵਾਂ, ਮੈਂ ਆਪਣੇ ਮੁਲਕ ਨੂੰ ਸਪੋਰਟ ਕਰਨਾ ਚਾਹੁੰਦਾ, ਲੇਕਿਨ ਇਹਨਾਂ ਬਚੇ ਨੇ ਹਮੇਸ਼ਾ ਸਾਡੀਆਂ ਬੱਚੀਆਂ, ਭੈਣਾਂ, ਮਾਵਾਂ ਦੀਆਂ ਇੱਜ਼ਤਾਂ ਲੁੱਟੀਆਂ ਔਰ ਬੰਗਲਾ ਦੇਸ਼ 'ਚ ਆਪਣੀਆਂ ਪੈਂਟਾਂ ਲਾਹ ਕੇ ਆਏ ਆ। ਅਸੀਂ ਇਹਨਾਂ ਨੂੰ ਲੜਦਾ ਵੇਖਣਾ ਚਾਹੁੰਦੇ। ਨਰਿੰਦਰ ਮੋਦੀ, ਖੁਦਾ ਦਾ ਵਾਸਤਾ, ਇੱਕ ਵਾਰੀ ਹਮਲਾ ਕਰ ਦੇ। ਪਾਣੀ ਨਾ ਬੰਦ ਕਰ, ਹਵਾ ਵੀ ਬੰਦ ਕਰ ਦੇ ਸਾਡੀ, ਹਰ ਸ਼ੈ ਬੰਦ ਕਰ ਦੇ ਇੰਡੀਆ ਚੋਂ। ਤੇਰੇ ਅੱਗੇ ਹੱਥ ਜੁੜੇ, ਖੁਦਾ ਦਾ ਵਾਸਤਾ। ਬੀਇੰਗ ਅ ਪਾਕਿਸਤਾਨੀ, ਮੈਨੂੰ ਇਸ਼ਕ ਆ ਪਾਕਿਸਤਾਨ ਨਾਲ, ਲੇਕਿਨ ਮੈਂ ਚਾਹੁੰਦਾ ਜਿਹੜੇ ਪਾਲੇ ਇਹਨਾਂ ਨੂੰ ਲੜਦਾ ਵੇਖਾਂ ਇੱਕ ਵਾਰੀ। ਮੈਂ ਇਹਨਾਂ ਦੇ ਨਾਲ ਖੜਾ ਵਾਂ, ਕਿਉਂਕਿ ਇਹਨਾਂ ਕੁੱਤੇ ਬੱਚਿਆਂ ਦੇ ਹੁਣ ਬਿਆਨ ਸ਼ੁਰੂ ਹੋ ਗਏ ਆ ਕਿ ਸਿਆਸੀ ਮਾਮਲਾਤ ਛੱਡੋ, ਇੱਕ ਜਾਨ ਹੋ ਗਏ। ਅਸੀਂ ਇੱਕ ਜਾਨ ਹੋ ਗਏ ਆਂ, ਇੱਕ ਹੋ ਕੇ ਅਸੀਂ ਬਾਹਰ ਬਹਿ ਕੇ ਦੇਖਾਂਗੇ, ਸਕੂਨ ਨਾਲ ਦੇਖਾਂਗੇ। ਅਸੀਂ ਤੁਹਾਡੀਆਂ ਗੱਲਾਂ 'ਚ ਨਹੀਂ ਆਉਣ ਲੱਗੇ, ਤੁਸੀਂ ਇੱਕ ਵਾਰੀ ਲੜ ਕੇ ਵਿਖਾਓ। ਨਰਿੰਦਰ ਮੋਦੀ, ਜੇ ਹਲਾਲ ਦਾ, ਜੇ ਇੱਕ ਮਾਂ ਦਾ, ਤੂੰ ਕਿਸੇ ਬੱਚਾ ਨਹੀਂ ਏ ਨਾ, ਤੇ ਇੱਕ ਵਾਰੀ ਹਮਲਾ ਕਰ ਚੰਗਾ ਤੁੰਨ ਕੇ ਟਕਾ ਕੇ, ਜਿੰਨੇ ਵੀ ਤੇਰੇ ਵੈਪਨ ਸ਼ੈਪਨ ਸਾਰੇ ਇੱਕ ਵਾਰੀ ਤੁੰਨ ਦੇ। ਇਹਨਾਂ ਦੀ ਮੈਂ ਭੈਣ ਨੂੰ ਦੇਖਣਾ ਚਾਹੁੰਦਾ ਇੱਕ ਵਾਰੀ। ਤੇਰੇ ਅੱਗੇ ਅਹਿਸਾਨ ਆ, ਮੇਰਾ ਪਾਕਿਸਤਾਨ ਇਸ਼ਕ ਆ, ਪਾਕਿਸਤਾਨ ਮੇਰੀ ਜਾਨ ਆ, ਲੇਕਿਨ ਨਰਿੰਦਰ ਮੋਦੀ, ਤੇਰੇ ਅੱਗੇ ਖੁਦਾ ਦਾ ਵਾਸਤਾ, ਇੱਕ ਵਾਰੀ ਹਮਲਾ ਕਰ ਦੇ, ਕਿਉਂਕਿ ਇਹਨਾਂ ਭੈਣ ਦੀ ਲੈਣੇ ਨੇ ਗਜ਼ਵਾ ਹਿੰਦ ਲੜਨਾ ਸੀ, ਅਸੀਂ ਲੜਦੇ ਨਹੀਂ ਵੇਖਿਆ ਇਹਨਾਂ, ਇੱਕ ਵਾਰੀ ਵੀ ਲੜਦੇ। ਇਹਨਾਂ ਨੇ ਸਾਡੀਆਂ ਭੈਣਾਂ, ਧੀਆਂ, ਇੱਜ਼ਤਾਂ ਹੀ ਲੁੱਟੀਆਂ ਸਿਰਫ। ਤੇਰੇ ਹੁਣ ਵੀ ਸਾਡਾ ਪਾਣੀ ਬੰਦ ਕਰ ਦਿੰਦੇ, ਬਿਜਲੀ ਪਾਣੀ ਬੰਦ ਕਰ ਦਿੰਦੇ, ਜੇ ਤੂੰ ਬੰਦ ਕਰਤੀ, ਡਜ਼ਨਟ ਮੈਟਰ। ਮੈਂ ਤੇਰੇ ਅੱਗੇ ਫਿਰ ਹੱਥ ਜੋੜਦਾ, ਨਰਿੰਦਰ ਮੋਦੀ, ਜੇ ਤੂੰ ਹਲਾਲ ਦਾ ਵਾ, ਭੈਣ ਯੱਕਾ ਬੱਚੇ, ਜੇ ਤੂੰ ਹਲਾਲ ਦਾ ਤੇ ਇੱਕ ਵਾਰੀ ਹਮਲਾ ਕਰ ਦੇ। ਇਹਨਾਂ ਨੂੰ ਲੜਦੇ ਵੇਖਣਾ ਚਾਹੁੰਦਾ, ਇਹਨਾਂ ਦੀ ਭੈਣ ਨੂੰ ਤਮਗੇ ਇਹਨਾਂ ਨੇ ਲਾਏ ਆ ਨਾ ਕੁੱਤੇ ਬੱਚਿਆਂ ਨੇ, ਮੈਂ ਦੇਖਣਾ ਚਾਹੁੰਦਾ ਕਿ ਇਸ ਗੱਲ ਦੇ ਆ। ਤੇਰੀ ਮਿਹਰਬਾਨੀ। ਇਹ ਆਪਣੀ ਪਾਕ ਫੌਜ ਦੇ ਬਿਲਕੁਲ ਨਾਲ ਆ, 100% ਪਾਕ ਫੌਜ ਦੇ ਨਾਲ ਆ। ਅਸੀਂ ਯਕਜਾਨ ਹੋ ਗਏ ਆ, ਅਸੀਂ ਬਿਲਕੁਲ ਨਹੀਂ ਬੋਲਾਂਗੇ, ਤੁਹਾਡੀ ਗੱਲ 'ਚ ਨਹੀਂ ਆਉਂਦੇ। ਤੇ ਲੜਨ ਲਈ ਤਿਆਰ ਹੋ ਤੇ ਲੜੋ। ਤੁਹਾਡੀ ਭੈਣ ਨੂੰ ਬੱਚਿਓ, ਪਾਣੀ ਕੀ ਬੰਦ ਕਰਨਾ, ਹਰ ਸ਼ੈ ਬੰਦ ਕਰ ਦੇ ਜਿਹੜੀ ਇੰਡੀਆ 'ਚ ਆਉਂਦੀ ਸੀ। ਤੇਰੀ ਮਿਹਰਬਾਨੀ ਨਰਿੰਦਰ ਮੋਦੀ, ਖੁਦਾ ਦਾ ਵਾਸਤਾ, ਮੈਂ ਲੜਦੇ ਵੇਖਣਾ ਚਾਹੁੰਦਾ, ਇਹਨਾਂ ਦੀ ਭੈਣ ਨੂੰ ਲੜਨਾ ਚਾਹੁੰਦਾ, ਮੈਂ ਦੇਖਣਾ ਚਾਹੁੰਦਾ ਇੱਕ ਵਾਰੀ ਕੁੱਤੇ ਬੱਚਿਆਂ ਦੀ ਨੂੰ, ਇਹਨਾਂ ਦੀ ਭੈਣ ਨੂੰ, ਹਰ ਉਸ ਫੌਜੀ ਸਪੋਰਟਰ ਦੀ ਵੀ ਭੈਣ ਨੂੰ ਦੇ ਬੱਚੇ ਦੀ ਨੂੰ, ਜੇ ਫੌਜ ਵਾਸਤੇ ਉਹ ਲੜਨ ਵਾਸਤੇ ਪਾਕਿਸਤਾਨ ਨਾ ਜਾਵੇ। ਤੇ ਸਾਨੂੰ ਕਹਿੰਦੇ ਸੀ ਪਾਕਿਸਤਾਨ ਆ ਕੇ ਬੋਲੋ, ਉਹਨਾਂ ਸਾਰਿਆਂ ਦੀ ਭੈਣ ਨੂੰ ਲੰਨ ਸਪੋਰਟ ਵਾਸਤੇ ਅਗਰ ਪਾਕਿਸਤਾਨ ਨਾ ਜਾਵੇ। ਨਰਿੰਦਰ ਮੋਦੀ, ਖੁਦਾ ਦਾ ਵਾਸਤਾ, ਮੈਂ ਤੇਰੇ ਅੱਗੇ ਬੇਨਤੀ ਕਰਦਾ, ਬੀਇੰਗ ਅ ਪਾਕਿਸਤਾਨੀ, ਸਾਡੇ ਤੇ ਇੱਕ ਵਾਰੀ ਹਮਲਾ ਕਰ ਦੇ, ਖੁਦਾ ਦਾ ਵਾਸਤਾ ਇੱਕ ਵਾਰੀ ਹਮਲਾ ਕਰ ਦੇ, ਕਿਉਂਕਿ ਅਸੀਂ ਗਜ਼ਵਾ ਹਿੰਦ ਲੜਦੇ ਵੇਖਣਾ ਚਾਹੁੰਦੇ। ਅਸੀਂ ਚਾਹੁੰਦੇ ਇਹਨਾਂ ਦੀ ਭੈਣ ਨੂੰ ਇੱਕ ਵਾਰੀ ਲੰਨ, ਇਹ ਲੜਨ, ਬੁਲਡੌਗ ਲੜਨ, ਇਹ 1 ਨੰਬਰ ISI ਆ, ਇਹ ਤੂੰ ਤੇ ਸਾਡਾ, ਇਹ ਸਾਡੇ ਬਹੁਤ ਵੱਡੇ ਦਲੇਰ ਬਾਦਸ਼ਾਹ ਵਾ, ਦਲੇਰ ਭੈਣ ਜੀ ਆ। ਇਹ ਕਾਫਰਾਂ ਨੂੰ ਇੱਕ 70-70 ਕਾਫਰਾਂ ਦੇ ਇੱਕ ਫੁੱਲ ਟੌਪ ਤੇ ਆ। ਮੇਰੀ ਵੀਡੀਓ ਸ਼ੇਅਰ ਕਰ ਦਿਓ, ਨਹੀਂ ਤੇ ਤੁਹਾਡੀ ਵੀ ਭੈਣ ਬਚਿਓ। ਔਰ ਇਹ ਗਾਲ ਉਸ ਸੂਰਤ ਚ ਆ ਕੇ ਜਦੋਂ ਸ਼ੇਅਰ ਨਹੀਂ ਕਰਦੇ।